ਚੋਣਾਂ ਦੇ ਲਈ ਪ੍ਰਚਾਰ ਕਰਦੇ ਸਮੇਂ ਹਰ ਲੀਡਰ ਇਹੀ ਕਹਿੰਦਾ ਸੀ ਵੀ ਹੁਣ ਪੰਜਾਬੀ ਤੇ ਪੰਜਾਬ ਇੱਕ ਨਵਾਂ ਇਤਿਹਾਸ ਰਚੂਗਾ। ਦੋ ਪਿੰਡ ਨੇ ਜਿਨ੍ਹਾਂ ਨੇ ਇੱਕ ਵੱਖਰਾ ਇਤਿਹਾਸ ਰਚ ਦਿੱਤਾ ਹੈ। ਜਿਹਦੇ ਪਿੰਡ ਦੇ ਵਿੱਚ ਸਾਢੇ ਅਠਾਰਾਂ ਸੌ ਵੋਟ ਸੀਗੀ, ਉਹਦੇ ਚੋਂ ਸਿਰਫ ਤਿੰਨ ਵੋਟਾਂ ਵੋਟ ਹੋਈਆਂ ਨੇ, ਤੇ ਇੱਕ ਪਿੰਡ ਜੀ ਕਹਿੰਦੇ ਕੋਈ ਵੋਟ ਹੀ ਨਹੀਂ ਪਾਈ। ਇਹ ਇਤਿਹਾਸ ਇੱਕ ਨਵੇਂ ਹੀ ਤਰ੍ਹਾਂ ਦਾ ਰਚਤਾ। ਹੁਣ ਇਹਦੇ ਤੇ ਇਹ ਦੇਖੀਏ ਵੀ ਇਹਦੇ ਤੇ ਹੈਰਾਨ ਹੋਈਏ, ਦੁਖੀ ਹੋਈਏ ਜਾਂ ਖੁਸ਼ੀ ਮਨਾਈਏ, ਕਿਹੋ ਜਿਹਾ ਇਤਿਹਾਸ ਹੈ ਇਹ?
ਨਹੀਂ, ਇਹ ਤੇ ਖੁਸ਼ੀ ਮਨਾਉਣੀ ਚਾਹੀਦੀ ਹੈ। ਅੱਜ ਲੋਕਤੰਤਰ ਦੀ ਜਿੱਤ ਹੋਈ ਆ, ਲੋਕਾਂ ਦੀ ਜਿੱਤ ਹੋਈ ਆ, ਕਿਉਂਕਿ ਲੋਕਾਂ ਨੇ ਅੱਜ ਪਹਿਲੀ ਵਾਰ ਇਕੱਠੇ ਹੋ ਕੇ ਜੋ ਫੈਸਲਾ ਲਿਆ ਸੀ। ਇੱਕ ਸਿੰਗਲ ਲੀਡਰ, ਭਾਵੇਂ ਉਹ ਆਜ਼ਾਦ ਖੜਿਆ ਹੋਵੇ, ਭਾਵੇਂ ਉਹ ਕਿਸੇ ਹੋਰ ਪਾਰਟੀ ਦਾ ਹੋਵੇ, ਵੀਹ ਉਮੀਦਵਾਰ ਇੱਥੇ ਅਲਾਉਂਸ ਕੀਤੇ ਹੋਏ ਸੀ ਫਤਿਹਗੜ੍ਹ ਜ਼ਿਲ੍ਹੇ ਦੇ, ਤੇ ਕਿਸੇ ਇੱਕ ਮਾਈ ਦੇ ਲਾਲ ਨੇ ਆ ਕੇ ਸਾਡੀ ਸਾਰ ਨਹੀਂ ਲਈ। ਕਿ ਸਰਕਾਰ ਇਹ ਤਾਂ ਕਹਿ ਸਕਦੀ ਆ ਵੀ ਕਿਸੇ ਨੂੰ ਭਾਈ ਵੋਟ ਨਹੀਂ ਪਵਾ ਸਕਦੇ, ਕੋਈ ਧੱਕੇ ਨਾਲ ਵੋਟਾਂ ਪਾਉਂਦੇ ਸੀ। ਆਹ ਦੇਖਿਆ, ਪਹਿਲੀ ਵਾਰ ਸਰਕਾਰ ਇਕੱਲੇ ਇਕੱਲੇ ਨੂੰ ਫੜ ਫੜ ਕੇ ਲੈ ਕੇ ਆ ਰਹੀ ਆ, ਕਿਸੇ ਲੰਬੜਦਾਰ ਨੂੰ ਧਮਕੀਆਂ ਦੇਈ ਜਾ ਰਹੀਆਂ ਨੇ, ਤੇਰੀ ਲੰਬੜਦਾਰੀ ਕੈਂਸਲ ਕਰ ਦਾਂਗੇ, ਕਿਸੇ ਹੋਰ ਮੁਲਾਜ਼ਮ ਨੂੰ, ਟੀਚਰਾਂ ਨੂੰ ਕਿਹਾ ਜਾ ਰਿਹਾ।
ਤੇ
ਆਹ ਤਾਂ ਕਮੇ ਨਹੀਂ ਮਿਲਦਾ ਕਿ ਵੀ ਕੋਈ ਗਿਆ ਹੀ ਨਹੀਂ ਉੱਤੇ।
ਅੱਛਾ ਜੀ।
ਹਾਂ, ਜਾਣੀ ਅਸੀਂ ਜਿਉਂਦੇ ਮਾਰਤੇ, ਮਰੇ ਦੀ ਜੋ ਵੋਟ ਖਤਮ ਹੁੰਦੀ ਹੈ, ਅਸੀਂ ਵੋਟ ਨਹੀਂ ਪਾ ਸਕੇ। ਜਿਹੜੇ ਮਰ ਗਏ ਉਹਨਾਂ ਦੀ ਵੋਟ ਖਤਮ ਹੋ ਗਈ, ਸਾਡਾ ਪਿੰਡੇ ਮਾਰਤਾ ਸਭ ਲਾ ਲਓ। ਇਹੋ ਜਿਹੀ ਗੌਰਮੈਂਟ ਆ ਸਾਡੀ ਇਹ।
ਅੱਜ ਦੇ ਟਾਈਮ 'ਚ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਲੋਕਾਂ ਦੀਆਂ ਨਜਾਇਜ਼ ਮੰਗਾਂ ਵੀ ਪੂਰੀਆਂ ਜਾਂਦੀਆਂ ਨੇ। ਚਿੱਟਾ ਮੰਗਦਾ ਉਹਨੂੰ ਚਿੱਟਾ ਦਿੰਦੇ ਨੇ, ਫੀਮ ਮੰਗਦਾ ਉਹਨੂੰ ਫੀਮ ਦਿੰਦੇ ਨੇ, ਭੁੱਕੀ ਮੰਗਦਾ ਉਹਨੂੰ ਭੁੱਕੀ ਦਿੰਦੇ ਨੇ, ਸ਼ਰਾਬਾਂ ਦੇ ਪਿੰਡਾਂ 'ਚ ਸ਼ਰਾਬ ਵੰਡੀ ਜਾਂਦੀ ਆ। ਬਾਈ ਇਹ ਸਾਡੀ ਮੰਗ ਤਾਂ ਜਾਇਜ਼ ਸੀ, ਸਾਡੇ ਤਾਂ ਅਸੀਂ ਤਾਂ ਤੜਫ ਰਹੇ ਹਾਂ, ਅਸੀਂ ਤਾਂ ਮਰ ਰਹੇ ਹਾਂ।
ਆਉਣ ਵਾਲੇ ਸਮੇਂ 'ਚ ਜੇ ਸਾਡੇ ਨਾਲ ਇਹ ਇਦਾਂ ਹੀ ਕਰਦੇ ਨੇ ਤਾਂ ਜਿਵੇਂ ਵਿਧਾਨ ਸਭਾ 'ਚ ਸਾਡੇ ਨਾਲ ਹੋਰ ਵੀ ਪੰਜ ਚਾਰ ਪਿੰਡ ਜੁੜਨ ਨੂੰ ਤਿਆਰ ਨੇ।
ਤਾਂ ਕਹਿੰਦੇ ਵੀ ਅਸੀਂ ਲੋਕਤੰਤਰ ਬਚਾਉਣ ਲੱਗੇ ਆ, ਤੇ ਤੁਸੀਂ ਤਾਂ ਸਿਰਾ ਹੀ ਕਰਤਾ ਕੰਮ।
ਇੱਕ ਪਾਸੇ ਤਾਂ ਦੁਹਾਈ ਦਿੰਦੇ ਨੇ ਵੀ ਸਾਡਾ ਜਿਹੜਾ ਇੰਡੀਆ ਦਾ ਸੰਵਿਧਾਨ ਹੈ, ਇਹ ਸਭ ਤੋਂ ਵੱਡਾ ਲੋਕਤੰਤਰ ਹੈ ਦੁਨੀਆ ਵਿੱਚ। ਜਦ ਲੋਕਾਂ ਦੀ ਕੋਈ ਸੁਣਵਾਈ ਨਹੀਂ, ਲੋਕ bycott ਕਰ ਰਹੇ ਨੇ, ਇਹ ਤੋਂ ਵੱਡੀ ਚਪੇੜ ਕੀ ਹੋ ਜੂ ਗੌਰਮੈਂਟ ਦੇ ਮੂੰਹ ਤੇ? ਸਾਡੇ ਪਿੰਡ ਵਿੱਚੋਂ ਦੇਖੋ ਇੰਨੀ ਵੋਟ ਹੈ ਜਿਹਦੇ ਤਿੰਨ ਵੋਟਾਂ ਭੁਗਤੀਆਂ। ਖਿਰਨੀਆਂ ਪਿੰਡ ਹੈ ਜੀ, ਪੰਜ ਸੱਤ ਵੋਟਾਂ ਭੁਗਤੀਆਂ। taprian ਪਿੰਡ ਹੈ, ਜ਼ੀਰੋ ਆਈ ਹੈ ਜੀ। ਸਾਰੇ ਪਿੰਡ ਵਾਲੇ ਨਾਰਾਜ਼ ਨੇ ਇਹਨਾਂ ਤੋਂ। ਜੇ ਅਸੀਂ ਕੁਛ ਉਹਨਾਂ ਨੂੰ ਕਹਿੰਦੇ ਵੀ ਤੁਸੀਂ bycott ਕਰ ਦਿਓ, ਸ਼ਾਇਦ ਇਹ ਦਸ ਮਿੰਟ bycott ਕਰਦੇ।
ਤਾਂ ਵਰਲਡ ਰਿਕਾਰਡ ਗਿਨੀਜ਼ ਬੁੱਕ ਵਾਲਿਆਂ ਨੂੰ ਬੁਲਾਇਆ ਜੀ ਅੱਜ, ਵਰਲਡ ਅੱਜ ਵਰਲਡ ਰਿਕਾਰਡ ਕਾਇਮ ਕੀਤਾ ਜੀ ਤੁਸੀਂ।
ਵੀਰ ਜੀ, ਵਰਲਡ ਰਿਕਾਰਡ ਤਾਂ ਮੇਰੇ ਖਿਆਲ ਆਉਣ ਵਾਲੇ ਸਮੇਂ 'ਚ ਜਿਹੜੀ ਐਮ ਐਲ ਏ election ਆਉਣੀ ਆ, ਉਹਦੇ 'ਚ ਆਪ ਹੀ ਹੋ ਜਾਣਾ ਜੀ। ਤੁਸੀਂ ਦੇਖ ਲੈਣਾ, ਦੋ ਸਾਲ ਹੋਏ ਨੇ, ਪਹਿਲੀ ਸਰਕਾਰ ਹੋਣੀ ਹੈ ਜਿਹਦੇ ਵਿੱਚ ਆਹ ਕੁਛ ਹੋ ਰਿਹਾ।
ਸਾਡੇ ਅੱਠ ਮੁਲਾਜ਼ਮ ਅੱਜ ਪਿੰਡ ਦੇ ਡਿਊਟੀ ਲੱਗੀ ਹੋਈ ਸੀਗੀ, ਅੰਦਰ ਬੈਠੇ ਸੀ, ਉਹਨਾਂ ਤੇ ਉਹ ਪ੍ਰੈਸ਼ਰ ਪਾਇਆ ਵੀ ਤੁਸੀਂ ਵੋਟ ਪਾਓ। ਪਰ ਅਗਲੇ ਕਹਿੰਦੇ ਜੀ ਅਸੀਂ ਪਿੰਡ ਦੇ ਵਾਸੀ ਹਾਂ, ਅਸੀਂ ਪਿੰਡ ਨਾਲ ਖੜੇ ਹਾਂ, ਸਾਨੂੰ ਪਤਾ ਵੀ ਆਉਣ ਵਾਲੇ ਜਾਣਾ ਦਿਨਾਂ ਦੇ ਵਿੱਚ ਸਾਡੇ ਬੱਚਿਆਂ ਨੇ ਵੀ ਇਹ ਸੰਤਾਪ ਭੋਗਣਾ। ਉਹਨਾਂ ਨੂੰ ਵੀ ਇਹ ਸਰਕਾਰ ਆ ਜਿਹੜੀ ਇੰਨਾ ਪ੍ਰੈਸ਼ਰ ਤੋਂ ਬਾਅਦ ਵੀ ਡਲੋ ਨਹੀਂ ਸਕੀ, ਉਹਨਾਂ ਨੂੰ ਵੀ ਡਰਾ ਨਹੀਂ ਸਕੀ। ਅਸੀਂ ਜੂਨ ਮਹੀਨੇ ਦੇ ਵਿੱਚ ਇਹਨਾਂ ਦੇ ਕੋਈ ਭਾਗੀਦਾਰ ਨਹੀਂ ਬਣੇ। ਨਾ ਹੁਣ ਅਸੀਂ ਭੰਗੜਿਆਂ ਦੇ ਵਿੱਚ ਹੋਵਾਂਗੇ, ਨਾ ਅਸੀਂ ਲੱਡੂਆਂ ਵੰਡਣ ਵਾਲਿਆਂ 'ਚ ਹੋਵਾਂਗੇ, ਨਾ ਹਾਰ ਪਾਉਣੇ ਵਾਲਿਆਂ 'ਚ ਹੋਵਾਂਗੇ।
ਜਿਹੜੇ ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਤਰੀਕ ਨੂੰ ਜਿਹਨੇ ਜਿੱਤਣਾ ਉਹਨੇ ਖੁਸ਼ੀ ਮਨਾਉਣੀ ਆ, ਤੇ ਕੀ ਆਹ ਦਿਨ ਖੁਸ਼ੀਆਂ ਦੇ ਹੁੰਦੇ ਨੇ? ਤੇ ਜੂਨ ਮਹੀਨੇ ਦੇ ਵਿੱਚ ਸਾਡੇ ਦਿ- ਦਿਲਾਂ ਦੇ ਵਿੱਚ ਕਿੰਨਾ ਰੋਹ ਹੁੰਦਾ, ਕਿੰਨਾ ਗੁੱਸਾ ਹੁੰਦਾ ਤੇ ਕਿੰਨਾ ਸਾਡੇ 'ਚ ਨਮੋਸ਼ੀ ਹੁੰਦੀ ਆ, ਉਦਾਸੀ ਹੁੰਦੀ ਆ ਵੀ ਸਾਡੇ ਨਾਲ ਹਰਿਮੰਦਰ ਸਾਹਿਬ ਕੀ ਹਾਲਾਤ ਕੀਤੇ ਆ। ਤੇ ਇਹ ਲੋਕ ਦੇਖੋ ਤੁਹਾਡੇ ਸਾਹਮਣੇ ਚਾਰ ਤਰੀਕ ਨੂੰ ਭੰਗੜੇ ਪਾਉਣਗੇ, ਪਰ ਅਸੀਂ ਇੱਥੇ ਨਾਮ ਸਿਮਰਨ ਕਰਦੇ ਹੋਵਾਂਗੇ।
ਪੰਜਾਬ Lok sabha ਚੋਣਾਂ ਅੱਜ ਹੋ ਨਿਬੜੀਆਂ। ਇਹਨਾਂ ਚੋਣਾਂ ਦੇ ਲਈ ਪ੍ਰਚਾਰ ਕਰਦੇ ਸਮੇਂ ਹਰ ਲੀਡਰ ਇਹੀ ਕਹਿੰਦਾ ਸੀ ਵੀ ਹੁਣ ਪੰਜਾਬੀ ਤੇ ਪੰਜਾਬ ਇੱਕ ਨਵਾਂ ਇਤਿਹਾਸ ਰਚੂਗਾ। ਬਾਈ ਜੀ, ਜੋ ਹੋਰ ਇਤਿਹਾਸ ਦੀ ਗੱਲ ਕਰਦੇ ਸੀਗੇ ਉਹ ਤਾਂ ਪਤਾ ਨਹੀਂ, ਪਰ ਪੰਜਾਬੀਆਂ ਨੇ ਇੱਕ ਇਤਿਹਾਸ ਇੱਥੇ ਜ਼ਰੂਰ ਰਚ ਦਿੱਤਾ ਹੈ। ਅਸੀਂ ਖੜੇ ਹਾਂ ਪਿੰਡ Mushkabad ਦੇ ਵਿੱਚ। ਦੋ ਪਿੰਡ ਨੇ ਜਿਨ੍ਹਾਂ ਨੇ ਇੱਕ ਵੱਖਰਾ ਇਤਿਹਾਸ ਰਚ ਦਿੱਤਾ ਹੈ। ਇੱਕ ਪਿੰਡ ਦੀ ਵੋਟ ਸਾਢੇ ਅਠਾਰਾਂ ਸੌ ਹੈ ਬਾਈ, ਜਿਹਦੇ ਪਿੰਡ ਦੇ ਵਿੱਚ ਸਾਢੇ ਅਠਾਰਾਂ ਸੌ ਵੋਟ ਸੀਗੀ, ਉਹਦੇ ਚੋਂ ਸਿਰਫ ਤਿੰਨ ਵੋਟਾਂ ਵੋਟ ਹੋਈਆਂ ਨੇ। ਤੇ ਇੱਕ ਪਿੰਡ ਜੀ ਕਹਿੰਦੇ ਕੋਈ ਵੋਟ ਹੀ ਨਹੀਂ ਪਾਈ, taprian ਪਿੰਡ, ਉਹਨਾਂ ਨੇ ਕੋਈ ਵੋਟ ਨਹੀਂ ਪਾਈ। ਸੋ ਇੱਕ ਨਵਾਂ ਇਤਿਹਾਸ ਰਚਿਆ। ਤੀਜਾ ਪਿੰਡ ਇੱਕ ਹੋਰ ਹੈ, ਉਹ ਸਾਰੀਆਂ ਆਪਾਂ ਗੱਲਬਾਤ ਕਰਾਂਗੇ। ਇਸ ਪਿੰਡ ਨੇ ਸਭ ਤੋਂ ਪਹਿਲਾਂ ਪੋਸਟਰ ਲਾਏ ਸੀਗੇ ਤਿੰਨ ਪਿੰਡਾਂ ਨੇ ਵੀ ਭਾਈ ਸਾਡਾ ਪਿੰਡ ਵਿਕਾਊ ਹੈ, ਜਿਹਨਾਂ ਖਰੀਦਣਾ ਖਰੀਦ ਲਓ। ਉਸ ਤੋਂ ਬਾਅਦ ਵੋਟਾਂ ਦੇ bycott ਦੀ ਗੱਲ ਆ ਜਾਂਦੀ ਹੈ। ਲੀਡਰ ਇਹ ਵੀ ਕਹਿੰਦੇ ਰਹੇ ਵੀ ਇਹ ਤਾਂ ਪੰਜ ਕੁ ਬੰਦੇ ਨੇ, ਪਰ ਅੱਜ ਕਹਿੰਦੇ ਇੱਕੋ ਮੋਰੀ ਚੋਂ ਨਿਕਲ ਗਏ ਜੀ ਤਿੰਨ ਪਿੰਡ। ਤਾਂ ਗੱਲਬਾਤ ਕਰਦੇ ਹਾਂ Mushkabad ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਜਗਦੀਪ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ। Punjabi lok channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਹਮੇਸ਼ਾ ਸਾਡੇ ਪਿੰਡ ਦੀ ਜਿਹੜੀ ਖਬਰ ਆ, ਅਸੀਂ ਗ- ਹੁਣੇ ਵੀ ਗੱਲਾਂ ਕਰਦੇ ਸੀ ਵੀ ਟਿੱਬਿਆਂ 'ਚ ਬੈਠੇ ਸਾਨੂੰ ਕਿਸੇ ਨੇ ਨਹੀਂ ਸੀ ਪੁੱਛਣਾ, ਪਰ ਤੁਹਾਡੇ ਚੈਨਲ ਨੇ ਸਾਨੂੰ ਪੂਰੀ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਾਡੀ ਗੱਲ ਪਹੁੰਚਾਉਣ ਤੱਕ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਤੇ ਬਾਈ ਜੀ, ਇਹ ਇਤਿਹਾਸ ਇੱਕ ਨਵੇਂ ਹੀ ਤਰ੍ਹਾਂ ਦਾ ਰਚਤਾ। ਹੁਣ ਇਹਦੇ ਤੇ ਇਹ ਦੇਖੀਏ ਵੀ ਇਹਦੇ ਤੇ ਹੈਰਾਨ ਹੋਈਏ, ਦੁਖੀ ਹੋਈਏ ਜਾਂ ਖੁਸ਼ੀ ਮਨਾਈਏ, ਕਿਹੋ ਜਿਹਾ ਇਤਿਹਾਸ ਹੈ ਇਹ?
ਨਹੀਂ, ਇਹ ਤੇ ਖੁਸ਼ੀ ਮਨਾਉਣੀ ਚਾਹੀਦੀ ਹੈ। ਅੱਜ ਲੋਕਤੰਤਰ ਦੀ ਜਿੱਤ ਹੋਈ ਆ, ਲੋਕਾਂ ਦੀ ਜਿੱਤ ਹੋਈ ਆ, ਕਿਉਂਕਿ ਲੋਕਾਂ ਨੇ ਅੱਜ ਪਹਿਲੀ ਵਾਰ ਇਕੱਠੇ ਹੋ ਕੇ ਜੋ ਫੈਸਲਾ ਲਿਆ ਸੀ ਵੀ ਭਾਈ ਜਦੋਂ ਸਰਕਾਰਾਂ ਸਾ- ਅਸੀਂ ਅਸੀਂ ਉਹਨਾਂ ਨੂੰ ਚੁਣਦੇ ਹਾਂ, ਚੁਣ ਕੇ ਉਹ ਸਾਡੇ ਲਈ ਫੈਸਲੇ ਕਰਦੇ ਨੇ, ਬਿਹਤਰ ਫੈਸਲੇ ਕਰਨੇ ਉਹਨਾਂ ਲਈ ਬਣਦੇ ਨੇ। ਜੇ ਜਿਹੜੀ ਚੀਜ਼ ਸਾਨੂੰ ਲੋਕਾਂ ਨੂੰ ਨਹੀਂ ਮਨਜ਼ੂਰ, ਉਹ ਨਹੀਂ ਹੋਣੀ ਚਾਹੀਦੀ। ਪਰ ਹੋ ਉਲਟ ਰਿਹਾ ਕਿ ਅ, ਜਦੋਂ ਇਹ ਜਿੱਤ ਜਾਂਦੇ ਨੇ, ਉਹ ਤੋਂ ਬਾਅਦ ਜੋ ਉੱਪਰ ਫੈਸਲੇ ਕਰ ਲੈਂਦੇ ਨੇ ਉਹ ਸਾਡੇ ਉੱਤੇ ਥੋਪ ਦਿੱਤੇ ਜਾਂਦੇ ਨੇ। ਮੁੜ ਕੇ ਦੁਬਾਰਾ ਉਹਨਾਂ ਨੂੰ ਵਾਪਸ ਕਰਾਉਣਾ ਕਿੰਨਾ ਮੁਸ਼ਕਲ ਹੋ ਜਾਂਦਾ। ਆਪਾਂ ਇਹਦੀ ਉਦਾਹਰਨ ਦਿੰਦੇ ਹਾਂ ਜੀਰੇ ਵਾਲੀ factory. ਜੀਰੇ ਵਾਲੀ factory ਤੇ ਬ- ਕਿੰਨੀ ਮੁਸ਼ਕਲਾਂ ਨਾਲ ਲੜਾਈਆਂ ਲੜ ਲੜ ਕੇ ਉਹ ਜਿੱਤੀ, ਔਰ ਜਿੱਤਣ ਤੋਂ ਬਾਅਦ ਅੱਜ ਵੀ ਉੱਥੇ ਲੋਕ ਬੈਠੇ ਨੇ। ਇਹ ਨਹੀਂ ਹੈਗਾ ਕਿ ਹਜੇ ਵੀ ਨੋਟੀਫਿਕੇਸ਼ਨ ਹੋਈ ਨਹੀਂ, ਹਜੇ ਵੀ ਉਹਦੇ ਪੱਕਾ ਤਾਲਾ ਨਹੀਂ ਲੱਗਿਆ, ਹਜੇ ਵੀ ਸਰਕਾਰੀ ਮੋਹਰ ਵਾਲਾ ਹਜੇ ਵੀ ਤਾਲਾ ਨਹੀਂ ਲੱਗਿਆ ਹੋਇਆ। ਸੋ ਇਹ ਚੀਜ਼ ਆ। ਉਸੇ ਤਰੀਕੇ ਨਾਲ ਸਾਡੀ ਸੀਗੀ ਕਿ ਅਸੀਂ ਲ- ਪਿਛਲੇ ਲੰਬੇ ਸਮੇਂ ਤੋਂ ਇੱਕ ਸੰਘਰਸ਼ ਕਰ ਰਹੇ ਹਾਂ, ਦੋ ਸਾਲਾਂ ਤੋਂ ਜਿੰਨਾ ਕੁ ਵਾਹ ਵਾਸਤਾ ਜਿੱਥੇ ਤੱਕ ਹਾਈ ਕੋਰਟ ਤੱਕ, ਜਿੱਥੇ ਤੱਕ ਵੀ ਅਸੀਂ ਜਾ ਸਕਦੇ ਸੀ, ਜਾਣ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਲੀਡਰ ਨੂੰ ਮਿਲ ਸਕਦੇ ਸੀ ਉਹਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ, ਹਾੜੇ ਕੀਤੇ ਆ, ਤਰਲੇ ਕੀਤੇ ਆ, ਨਹੀਂ ਸੁਣਵਾਈ ਹੋਈ। ਰੋਡਾਂ ਤੇ ਬੈਠ ਕੇ ਦੇਖ ਲਿਆ, ਚੱਕੇ ਜਾਮ ਕਰਕੇ ਦੇਖ ਲਿਆ, ਨਹੀਂ ਸੁਣਵਾਈ ਹੋਈ। ਇੱਕ ਮਹੀਨਾ ਹੋ ਗਿਆ ਸਾਨੂੰ ਇਹੋ ਜਿਹੀ ਡਿਗਰੀ ਦੇ ਵਿੱਚ ਜਿਹਦੇ ਵਿੱਚ ਲੂਆਂ ਪਿੰਡੇ ਸੜਦੇ ਨੇ, ਆ ਇਸ ਟੈਂਟ ਤੇ ਕੀ ਹੈ, ਇਹਦੇ ਵਿੱਚ ਛਾਨਣੀ ਹੋਇਆ ਪਿਆ ਔਰ ਲੋ ਵਗਦੀ ਹੈ ਚਾਰੇ ਪਾਸੇ। ਸਾਡੀਆਂ ਮਾਵਾਂ ਸੱਤਰ ਸੱਤਰ ਸਾਲ ਦੀਆਂ, ਅੱਸੀ ਅੱਸੀ ਸਾਲ ਦੀਆਂ ਮਾਵਾਂ, ਭੈਣਾਂ, ਬਜ਼ੁਰਗ ਇੱਥੇ ਆਉਂਦੀਆਂ ਨੇ, ਰੋਜ਼ ਲੋ ਦੇ ਵਿੱਚ ਸੜਦੀਆਂ ਨੇ, ਪਰ ਅਸੀਂ ਮਹੀਨੇ ਦੇ ਬੈਠੇ ਦੀ ਇੱਕ ਸਿੰਗਲ ਲੀਡਰ, ਭਾਵੇਂ ਉਹ ਆਜ਼ਾਦ ਖੜਿਆ ਹੋਵੇ, ਭਾਵੇਂ ਉਹ ਕਿਸੇ ਹੋਰ ਪਾਰਟੀ ਦਾ ਹੋਵੇ, ਵੀਹ ਉਮੀਦਵਾਰ ਇੱਥੇ ਅਲਾਉਂਸ ਕੀਤੇ ਹੋਏ ਸੀ ਫਤਿਹਗੜ੍ਹ ਜ਼ਿਲ੍ਹੇ ਦੇ, ਤੇ ਕਿਸੇ ਇੱਕ ਮਾਈ ਦੇ ਲਾਲ ਨੇ ਆ ਕੇ ਸਾਡੀ ਸਾਰ ਨਹੀਂ ਲਈ ਪੂਰੇ ਇੱਕ ਮਹੀਨੇ ਦੇ ਵਿੱਚ ਜਦੋਂ ਦੇ ਅਸੀਂ ਇੱਥੇ ਬੈਠੇ ਆ। ਤੇ ਅਖੀਰ ਨੂੰ ਇਹ ਤਾਂ ਇੱਕ ਕਹਿਣਾ ਹੀ ਹੁੰਦਾ ਵੀ ਭਾਈ ਅਸੀਂ bycott ਕਰਾਂਗੇ, ਸ਼ਾਇਦ ਹੋ ਸਕਦਾ ਉਸ bycott ਦੇ ਡਰ ਦੇ ਕਾਰਨ, ਲੋਕਤੰਤਰ ਨੂੰ ਬਚਾਉਣ ਦੇ ਕਾਰਨ ਕੋਈ ਸਾਡੇ ਕੋਲ ਆਉਂਦਾ, ਪਰ ਕਿਸੇ ਨੇ ਨਹੀਂ ਆਇਆ। ਹਾਰ ਕੇ ਜਿਹੜਾ ਅਸੀਂ ਫੈਸਲਾ ਲਿਆ ਸੀ ਪਿੰਡ ਨੂੰ, ਉਹਦੇ ਉੱਤੇ ਹੀ ਅਮਲ ਕਰਨਾ ਪਿਆ। ਔਰ ਅੱਜ ਦੇਖੋ, ਜਿਹਦੇ ਬਾਰੇ ਕਹਿੰਦੇ ਸੀਗੇ ਸਿਰਫ ਪੰਜ ਬੰਦੇ ਇਹ ਸਿਰਫ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ, ਜਾਂ ਪੰਜ ਬੰਦੇ ਹੀ ਨੇ, ਇਹਨਾਂ ਦੇ ਪਿੱਛੇ ਹੋਰ ਕੋਈ ਨਹੀਂ ਹੈਗਾ, ਅੱਜ ਤੁਹਾਡੇ ਸਾਹਮਣੇ ਆ, ਅਠਾਰਾਂ ਸੌ ਵੋਟ ਦੇ ਵਿੱਚੋਂ ਸਿਰਫ ਤਿੰਨ ਵੋਟਾਂ ਪੈਣੀਆਂ। ਇਹ ਦੱਸਿਆ ਲੋਕਾਂ ਦੇ ਏਕੇ ਨੇ, ਇਹਨੂੰ ਕਹਿੰਦੇ ਲੋਕਤੰਤਰ ਦੀ ਜਿੱਤ।
ਤੇ ਬਿਲਕੁਲ ਬਾਈ ਜੀ, ਤਿੰਨ ਪਿੰਡ ਜਿਹੜੇ ਆ, ਤਿੰਨੇ ਪਿੰਡਾਂ ਦੀ ਵੋਟ ਦੱਸ ਦਿਓ। ਤੁਹਾਡੀ ਤਿੰਨ ਪ- ਵੋਟਾਂ ਪਈਆਂ ਜੀ, taprian ਨੇ ਕਿੰਨੀਆਂ ਪਾਈਆਂ?
taprian 'ਚ ਜ਼ੀਰੋ ਔਰ ਖੀਰਨੀਆਂ ਦੇ ਵਿੱਚ ਛੇ ਤੋਂ ਸੱਤ ਵੋਟਾਂ ਪਈਆਂ ਨੇ ਜੀ ਕੁੱਲ, ਜਿਹਦੇ ਕਾਰਨ ਕਰਕੇ ਉਹ ਵੀ ਸਰਕਾਰੀ ਮੁਲਾਜ਼ਮਾਂ ਦੇ ਉੱਤੇ ਪ੍ਰੈਸ਼ਰ ਪਾਇਆ ਗਿਆ, ਜਿਵੇਂ ਸਾਡੇ ਪਿੰਡ ਦੇ ਆ। ਇਹ ਪਹਿਲੀ ਵਾਰ ਹੁੰਦਾ ਹੁੰਦਾ ਦੇਖਿਆ ਕਿ ਸਰਕਾਰ ਇਹ ਤਾਂ ਕਹਿ ਸਕਦੀ ਆ ਵੀ ਕਿਸੇ ਨੂੰ ਭਾਈ ਵੋਟ ਨਹੀਂ ਪਵਾ ਸਕਦੇ, ਕੋਈ ਧੱਕੇ ਨਾਲ ਵੋਟਾਂ ਪਾਉਂਦੇ ਸੀ। ਆਹ ਦੇਖਿਆ ਪਹਿਲੀ ਵਾਰ ਸਰਕਾਰ ਇਕੱਲੇ ਇਕੱਲੇ ਨੂੰ ਫੜ ਫੜ ਕੇ ਲੈ ਕੇ ਆ ਰਹੀ ਆ, ਕਿਸੇ ਲੰਬੜਦਾਰ ਨੂੰ ਧਮਕੀਆਂ ਦੇਈ ਜਾ ਰਹੀਆਂ ਨੇ, ਤੇਰੀ ਲੰਬੜਦਾਰੀ ਕੈਂਸਲ ਕਰ ਦਾਂਗੇ, ਕਿਸੇ ਹੋਰ ਮੁਲਾਜ਼ਮ ਨੂੰ, ਟੀਚਰਾਂ ਨੂੰ ਕਿਹਾ ਜਾ ਰਿਹਾ ਬੋਲਿਆ। ਸਾਡੇ ਅੱਠ ਮੁਲਾਜ਼ਮ ਅੱਜ ਪਿੰਡ ਦੀ ਡਿਊਟੀ ਲੱਗੀ ਹੋਈ ਸੀਗੀ, ਅੰਦਰ ਬੈਠੇ ਸੀ, ਉਹਨਾਂ ਤੇ ਉਹ ਪ੍ਰੈਸ਼ਰ ਪਾਇਆ ਵੀ ਤੁਸੀਂ ਵੋਟ ਪਾਓ, ਪਰ ਅਗਲੇ ਕਹਿੰਦੇ ਜੀ ਅਸੀਂ ਪਿੰਡ ਦੇ ਵਾਸੀ ਹਾਂ, ਅਸੀਂ ਪਿੰਡ ਨਾਲ ਖੜੇ ਹਾਂ, ਸਾਨੂੰ ਪਤਾ ਵੀ ਆਉਣ ਵਾਲੇ ਜਣਾ ਦਿਨਾਂ ਦੇ ਵਿੱਚ ਸਾਡੇ ਬੱਚਿਆਂ ਨੇ ਵੀ ਇਹ ਸੰਤਾਪ ਭੋਗਣਾ। ਉਹਨਾਂ ਨੂੰ ਵੀ ਇਹ ਸਰਕਾਰ ਆ ਜਿਹੜੀ ਇੰਨਾ ਪ੍ਰੈਸ਼ਰ ਤੋਂ ਬਾਅਦ ਵੀ ਡਲੋ ਨਹੀਂ ਸਕੀ, ਉਹਨਾਂ ਨੂੰ ਵੀ ਡਰਾ ਨਹੀਂ ਸਕੀ, ਔਰ ਉਹਨਾਂ ਨੇ ਵੀ ਆਪਣੇ ਕਾਇਮ ਤੇ ਰਿਹਾ। ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ।
Lok sabha ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਜੀ, ਤੇ ਇੱਥੇ ਤੁਸੀਂ ਮਤਲਬ ਕਿ ਹੁਣ ਕੋਈ ਲੀਡਰ ਬੋੜਿਆ ਹੀ ਨਹੀਂ ਹੈ ਜੀ, ਕੋਈ ਵੀ ਨਹੀਂ ਆਇਆ ਸਾਰ ਲੈਣ?
ਬਿਲਕੁਲ ਨਹੀਂ ਜੀ, ਇੱਕ ਵਾਰੀ ਵੀ ਨਹੀਂ ਬੌੜਿਆ। ਜਿਹੜਾ ਇੱਥੇ ਦਾ ਹਲਕੇ ਦਾ ਸਾਡੇ ਇੰਚਾਰਜ ਸਮਰਾਲੇ ਦਾ ਐਮਐਲਏ ਬਣਿਆ ਹੋਇਆ ਬਾਈ ਜੀ, ਉਹ ਵੀ ਨਹੀਂ ਕਦੇ, ਉਹਨੇ ਮੂੰਹ ਵੀ ਨਹੀਂ ਦਿਖਾਇਆ ਸਾਨੂੰ, ਸ਼ਕਲ ਹੀ ਦਿਖਾਈ। ਸਾਡਾ ਗੋਤੀ ਆ, ਸਾਡੇ ਪਿੰਡ ਦਾ ਵਾਸੀ ਆ ਉਹ, ਪਰ ਉਹਨੇ ਵੀ ਕਦੇ ਮੂੰਹ ਨਹੀਂ ਦਿਖਾਇਆ ਹੈਗਾ ਕਿ ਵੀ ਅਸੀਂ ਜਾ ਕੇ ਇੱਕ ਝੂਠੀ ਸੱਚੀ ਹੋਏ ਆਈਏ ਕਿਸੇ ਦਿਨ, ਉਈਓ ਬੈਠੇ ਆਈਏ ਕਿਸੇ ਦਿਨ, ਉਹਨੇ ਵੀ ਮੂੰਹ ਨਹੀਂ ਦਿਖਾਇਆ। ਔਰ ਇੱਕ ਮਹੀਨੇ ਤੋਂ ਤੋਂ ਧੁੱਪਾਂ 'ਚ ਸੜਦਿਆਂ ਨੂੰ ਸਾਡੀਆਂ ਮਾਵਾਂ ਨੂੰ ਹੋ ਗਿਆ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ। ਆ ਕੇ ਇੱਕ ਨੇ ਉਈਓ ਕਹਿ ਦਿੰਦਾ, ਕੋਈ ਝੂਠਾ ਸੱਚਾ ਹੀ ਬੋਲ ਹੋ ਜਾਂਦਾ ਕਿ ਅਸੀਂ ਜੀ ਹਾਂ ਬਾਅਦ ਚੋਂ election ਹੋ ਲੈਣ ਤੋਂ, election ਤੋਂ ਬਾਅਦ ਆ, ਸੱਚਾ ਝੂਠਾ ਹੁਣ ਵੀ ਨਹੀਂ ਆਇਆ ਜੀ ਕੋਈ।
ਇਹ ਮੁੱਦਾ ਕੀ ਹੈ, ਮੁੱਖ ਮੁੱਦਾ ਥੋੜਾ ਜਿਹਾ ਪਤਾ ਲੱਗੇ ਲੋਕਾਂ ਨੂੰ, ਕਲੈਰਿਟੀ ਹੋਵੇ, ਕਈ ਨਵੇਂ ਵੀ ਜੁੜੇ ਹੋਣਗੇ।
ਬਿਲਕੁਲ ਜੀ, ਦੇਖੋ ਪੰਜਾਬ ਦੇ ਵਿੱਚ ਇੱਕ ਫੈਕਟਰੀਆਂ ਬਣ ਰਹੀਆਂ ਨੇ ਜਿਹੜੀਆਂ ਗੈਸ, ਬਾਇਓ ਗੈਸ ਵਾਸਤੇ ਤਿਆਰ ਹੋ ਰਹੀਆਂ ਨੇ, ਜਿਹੜੀਆਂ ਗੰਦਮੰਦ ਦੇ ਵਿੱਚੋਂ ਗੈਸ ਤਿਆਰ ਹੋਣੀ ਆ। ਗੈਸ ਕਰ ਲਈ ਤੁਸੀਂ, ਗੰਦਮੰਦ ਚੱਕ ਲਿਆਂਦਾ, ਨਾਲੀਆਂ ਚੋਂ ਚੱਕਿਆ, ਲੈਟਰਿੰਗਾਂ ਚੋਂ ਚੱਕਿਆ ਜਾਂ ਕਿਤੋਂ ਵੀ ਚੱਕ ਲਿਆਂਦਾ ਗੰਦਮੰਦ, ਉਹ ਲਿਆ ਕੇ ਤੁਸੀਂ ਉਹਦੇ ਵਿੱਚੋਂ ਗੈਸ ਕੱਢ ਲਈ, ਜਿਹੜੀ ਉਹਦੀ ਸਮੈਲ ਆ ਉਹਨੂੰ ਕਿੱਥੇ ਲੈ ਕੇ ਜਾਏਂਗੇ? ਉਹ ਉਹ ਦਸ ਦਸ ਪਿੰਡਾਂ ਦੇ ਆਲੇ ਦੁਆਲੇ ਦਸ ਦਸ ਕਿਲੋਮੀਟਰ ਦੇ ਪਿੰਡਾਂ ਦੇ ਵਿੱਚ ਉਹਦੀ ਸਮੈਲ ਜਾਣੀ ਆ। ਜਿਹੜੇ ਪਿੰਡਾਂ ਦੇ ਵਿੱਚੋਂ ਟਰਾਲੀ ਭਰ ਭਰ ਕੇ ਆਉਣਗੀਆਂ, ਜਿੱਧਰੋਂ ਭਰ ਭਰ ਕੇ ਆਉਣਗੀਆਂ, ਉਹ ਸਾਰੇ ਪਿੰਡਾਂ ਦੇ ਵਿੱਚ ਬਿਮਾਰੀਆਂ ਬਣਦੀਆਂ ਆਉਣਗੀਆਂ। ਫਿਰ ਉਹਦੀ ਵੇਸਟੇਜ ਆ, ਉਹਦੇ ਵਿੱਚੋਂ ਸਿਰਫ ਗੈਸ ਕੱਢੀ, ਉਹਨੂੰ ਖਤਮ ਥੋੜਾ ਕੀਤਾ ਵੇਸਟੇਜ ਨੂੰ, ਉਹਦੇ ਸਾਰੇ ਆ। ਉਹਨੂੰ ਫਿਰ ਕਿੱਥੇ ਕਰਦੇ ਨੇ? ਉਹ ਜਾਂ ਤਾਂ ਉਹ ਖੇਤਾਂ ਦੇ ਵਿੱਚ ਸੁੱਟਦੇ ਨੇ, ਜੋ ਕਿ ਖੇਤਾਂ ਦੇ ਵਿੱਚ ਵੀ ਮਾਰੂ ਹੁੰਦੀ ਆ, ਜਿਹੜੀ ਕਿ ਕੰਗਰਾਲੀ ਰਾਜਪੂਤਾਂ ਦੇ ਵਿੱਚ ਜਿਸ ਜਿਸ ਬੰਦੇ ਨੇ ਖੇਤਾਂ 'ਚ ਪਾਈ, ਅੱਜ ਉੱਥੇ ਟਾਂਡੀ ਵੀ ਨਹੀਂ ਹੋਈ, ਛਿੱਦੀ ਛਿੱਦੀ ਟਾਂਡੀ ਆ, ਦੋ ਸਾਲਾਂ ਦੇ ਵਿੱਚ ਉੱਥੇ ਫਸਲ ਹੋਣੀ ਬੰਦ ਹੋ ਗਈ। ਔਰ ਜੇ ਅਗਰ ਉਹਨੂੰ ਬਾਹਰ ਸੁੱਟਦੇ ਨੇ ਖੁੱਲੇ 'ਚ, ਤਾਂ ਉਹਨਾਂ ਪਿੰਡਾਂ ਦੇ ਵਿੱਚ ਕੌਣ ਸੁੱਟਣ ਦੇਣਗੇ? ਉੱਥੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਬਿਮਾਰੀਆਂ ਫੈਲਣਗੀਆਂ। ਫਿਰ ਉਹ ਕੀ ਕਰਦੇ ਨੇ? ਧਰਤੀ ਦੇ ਵਿੱਚ ਸੁੱਟਦੇ ਨੇ, ਜਿਹਦਾ ਹੋਰ ਵੀ ਡਰ ਆ। ਜੇ ਅਗਰ ਧਰਤੀ ਦੇ ਪਾਣੀ ਦੇ ਵਿੱਚ ਉਸ ਨੂੰ ਬੁਲਾਤੇ, ਜਿਵੇਂ ਸਾਡਾ ਪਾਣੀ ਤਾਂ ਬਹੁਤ ਉੱਚਾ, ਪੱਚੀ ਤੀਹ ਫੁੱਟ ਦਾ ਟੋਆ ਪੱਟੋ, ਨਾਲ ਦੀ ਨਾਲੇ ਸਾਡੇ ਪਾਣੀ ਸ਼ੁਰੂ ਹੋ ਜਾਂਦਾ। ਔਰ ਜੇ ਇਹ ਚ ਫੈਲ ਗਈ ਤਾਂ ਇੱਥੇ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਤੱਕ ਜਿਹੜਾ ਪਾਣੀ ਦਾ ਪੱਤਣ ਆ ਉਹ ਖਰਾਬ ਕਰ ਦਿੱਤਾ ਜਾਊਗਾ, ਜਿਹੜਾ ਕਿ ਸਭ ਤੋਂ ਸਾਫ਼ ਤੇ ਸੋਹਣਾ ਪਾਣੀ ਜੇ ਕਿਸੇ ਇਲਾਕੇ ਦੇ ਵਿੱਚ ਹੈਗਾ ਤੇ ਉੱਚਾ ਪਾਣੀ ਹੈਗਾ ਤਾਂ ਸਾਡੇ ਇਲਾਕੇ ਦਾ ਸੀ।
ਬਿਲਕੁਲ, ਸੋ ਬਿਲਕੁਲ ਪਿੰਡ ਦੇ ਜਿਹੜੇ ਹੋਰ ਲੋਕ ਵੀ ਨੇ। ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ।
ਹਾਂਜੀ ਹਾਂ, ਚੜ੍ਹਦੀ ਕਲਾ ਜੀ।
ਅੱਜ ਫਿਰ ਤੁਹਾਡੇ ਨਾਲ ਦੂਜੀ ਤੀਜੀ ਮੁਲਾਕਾਤ ਹੋਣ ਹੋਣ ਲੱਗੀ ਹੈ ਤੇ ਤੁਸੀਂ ਨਵਾਂ ਇਤਿਹਾਸ ਰਚਤਾ ਅੱਜ ਜੀ।
ਹਾਂਜੀ ਹਾਂਜੀ, ਆਪਾਂ ਸਭ ਤੋਂ ਪਹਿਲਾਂ ਮੈਂ Punjabi lok channel ਦਾ ਤੁਹਾਡਾ ਧੰਨਵਾਦ ਕਰਦਾ ਜੀ, ਤੁਸੀਂ ਸਾਡਾ ਦੋ ਤਿੰਨ ਵਾਰ ਕਵਰੇਜ ਕੀਤੀ ਹੈ।
ਹਾਂਜੀ।
ਤੇ ਬਾਕੀ ਆ ਫਿਰ ਹੁਣ ਵੀਰ ਜੀ ਸਾਡੇ ਇਤਿਹਾਸ ਤਾਂ ਹੁਣ ਰਚਨਾ ਹੀ ਪੈਣਾ ਜੀ, ਸਾਡੀ ਸੁਣਵਾਈ ਨਹੀਂ ਜੀ ਹੋ ਰਹੀ ਕੋਈ ਵੀ।
ਹੂੰ
ਅਸੀਂ ਬਹੁਤ ਜ਼ਿਆਦਾ ਜਾਣੀ ਮਤਲਬ ਇਹਨਾਂ ਨੂੰ ਕਹਿ ਕੇ ਦੇਖਿਆ, ਜਦ ਕੋਈ ਨਾ ਸਾਡੇ ਲੀਡਰ ਨੇ ਕਿਸੇ ਨੇ ਸੁਣਵਾਈ ਕੀਤੀ। ਪਹਿਲਾਂ ਅਸੀਂ ਆਪਣੇ ਪਿੰਡ ਬਕਾਊ ਕਰੇ ਤੇ ਉਦੋਂ ਬਾਅਦ ਫਿਰ ਅਸੀਂ ਆਪਣਾ ਇਹ ਫੈਸਲਾ ਲਿਆ, ਜਾਂ ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ, ਫਿਰ ਅਸੀਂ ਇਹਦਾ bycott ਕੀਤਾ।
ਹੂੰ ਹੂੰ
ਇਹ bycott ਇਹ ਨਹੀਂ ਹੈਗਾ ਜੀ ਹੁਣ ਵੀ ਇਹ ਮੰਨ ਲਓ ਵੀ ਸਾਡੇ ਤਿੰਨ ਪਿੰਡਾਂ ਨੇ ਕੀਤਾ, ਜਿਵੇਂ ਹੁਣ ਇਹਨਾਂ ਦੀ ਹੁਣ ਜ਼ੀਰੋ ਆਈ ਆ, ਆਉਣ ਵਾਲੇ ਸਮੇਂ 'ਚ ਜੇ ਸਾਡੇ ਨਾਲ ਇਹ ਇਦਾਂ ਹੀ ਕਰਦੇ ਨੇ ਤਾਂ ਜਿਵੇਂ ਵਿਧਾਨ ਸਭਾ 'ਚ ਸਾਡੇ ਨਾਲ ਹੋਰ ਵੀ ਪੰਜ ਚਾਰ ਪਿੰਡ ਜੁੜਨ ਨੂੰ ਤਿਆਰ ਨੇ। ਉਹ ਕਹਿੰਦੇ ਅਸੀਂ ਦੱਸਾਂਗੇ ਵੀ ਜਿਵੇਂ ਹੁਣ ਇਹ ਸਾਡੇ ਖਿਲਾਫ ਆ ਇੱਕ ਇੱਕ ਬੰਦੇ ਨੂੰ ਦੇਖੋ ਤੁਸੀਂ, ਇਹ ਇਹਦੀ ਸੁਣਵਾਈ ਹੋ ਰਹੀ ਆ।
ਹੂੰ
ਹੁਣ ਜਿਹੜੇ ਇੰਨੇ ਤਿੰਨ ਪਿੰਡਾਂ ਦੇ ਲੋਕ ਨੇ, ਸਾਡੇ ਮੰਨੋਂ ਦਾ ਵੀ ਤਿੰਨ ਹਜ਼ਾਰ ਵੋਟ ਹੋਊਗੀ ਜੀ, ਤਿੰਨ ਹਜ਼ਾਰ ਵੋਟ ਆ।
ਹੂੰ ਹੂੰ
ਹੁਣ ਸਾਨੂੰ ਸਵੇਰ ਦੇ ਜਿੰਨੇ ਵੀ ਮੁਲਾਜ਼ਮ ਨੇ ਕੱਲ੍ਹ ਦੇ ਕੋਈ ਕਹਿੰਦੇ ਨੇ ਜੀ ਇੱਥੇ ਕਦੇ ਸਾਡੇ ਲੰਬੜਦਾਰ ਨੂੰ ਕਦੇ ਕਿਸੇ ਨੂੰ ਜੀ ਤੁਹਾਨੂੰ ਐਂ ਹੋ ਜਾਊਗਾ। ਇੱਕ ਦਿਨ ਇਹਨਾਂ ਨੇ ਫਲੈਗ ਮਾਰਚ ਦਾ ਕਹਿੰਦੇ ਤਾਂ ਫਲੈਗ ਮਾਰਚ ਨੇ ਵੈਸੇ ਦਹਿਸ਼ਤ ਪਾਉਣ ਨੂੰ ਸਾਡੇ ਪਿੰਡ ਮੰਨ ਲਓ ਦਸ ਪੰਦਰਾਂ ਗੱਡੀਆਂ ਹੂਟਰ ਲਾ ਕੇ ਬਹੁਤ ਵੀ ਇੱਦਾਂ ਕਰਕੇ ਬਹੁਤ ਪੁਲਿਸ ਨੇ ਮੰਨ ਲਓ ਸੀ ਆਰ ਪੀ ਨਾਲ ਸਾਰਾ ਕੁਝ ਕੀਤਾ। ਬਾਕੀ ਹੁਣ ਤੁਹਾਨੂੰ ਦੀਂਦਾ ਹੀ ਹੈ ਜੀ, ਇਹਨਾਂ ਨੇ ਕੋਈ ਨਾ ਸਾਡਾ ਉਹ ਕੀਤਾ ਤਾਂ ਫਿਰ ਸਾਨੂੰ ਇਹ ਕਦਮ ਚੱਕਣਾ ਪਿਆ। ਜਾਣੀ ਸਾਡੇ
ਇਹ ਤਾਂ ਕਹਿੰਦੇ ਵੀ ਅਸੀਂ ਲੋਕਤੰਤਰ ਬਚਾਉਣ ਲੱਗੇ ਆ ਤੇ ਤੁਸੀਂ ਤਾਂ ਸਿਰਾ ਹੀ ਕਰਤਾ ਕੰਮ।
ਇਹ ਲੋਕਤੰਤਰ ਕਾਹਦਾ ਜੀ? ਲੋਕਤੰਤਰ ਤਾਂ ਉਹ ਹੁੰਦਾ ਜਿੱਥੇ ਲੋਕਾਂ ਦੀ ਗੱਲ ਮੰਨੀ ਜਾਵੇ।
ਹੂੰ
ਇਹ ਤਾਂ ਹੁਣ ਕੋਆਪਰੇਟ ਅਦਾਰਿਆਂ ਨੂੰ ਸਾਰਾ ਕੁਝ ਦੇ ਰਹੇ ਨੇ ਜੀ। ਇਹ ਹੁਣ ਇੱਕ ਬੰਦੇ ਦੀ ਸੁਣਵਾਈ ਹੋ ਰਹੀ ਆ। ਦੇਖੋ ਤੁਸੀਂ ਜਿੱਦਣ ਆਏ ਦੀ ਅੱਜ ਉਹ ਕਿੱਡਾ ਸ਼ੈੱਡ ਬਣਾ ਰਿਹਾ। ਇਹ ਸਾਡੇ ਤੇ ਝੂਠੇ ਪਰਚੇ ਕਰਾਈ ਜਾਂਦਾ ਜੀ ਹਾਈ ਕੋਰਟ ਜਾ ਕੇ। ਹੁਣ ਜਾ ਕੇ ਇਹਨਾਂ ਨੇ ਕੱਲ੍ਹ ਇਹਨਾਂ ਨੇ ਪ੍ਰਸ਼ਾਸਨ ਨੇ ਉੱਥੇ ਜਾ ਕੇ ਦੱਸਿਆ ਵੀ ਕਿਸੇ ਨੇ, ਇਹ ਕਹਿੰਦੇ ਨੇ ਵੀ ਸਾਨੂੰ ਇੱਥੇ ਦੋ ਮੁਲਾਜ਼ਮ ਨਾਲ ਲਿਆ ਕੇ ਕਹਿੰਦੇ ਕੰਮ ਉਹ ਵੀ ਕੰਮ ਬੰਦ ਕਰਾਵਾਂਗੇ, ਤੁਹਾਡੀ ਕਮੇਟੀ ਬਣਾਵਾਂਗੇ। ਜਦ ਅਸੀਂ ਉਰੇ ਆਏ ਜੀ, ਇਹਨੇ ਅਸੀਂ ਆ ਕੇ ਦੇਖਣ ਆ ਕੇ ਉਹਨੇ ਸਾਡੇ ਜਾ ਕੇ ਝੂਠਾ ਪਰਚਾ ਕਰਾਤਾ। ਇੱਕ ਮੇਰੇ ਤੇ ਇੱਕ ਸਾਡੇ ਮੁੰਡਾ ਹਰਮੇਲ ਸਿੰਘ ਆ ਵੀਰ ਖੜਾ, ਕਹਿੰਦਾ ਵੀ ਇਹਨੇ ਸਾਡੇ ਜਾ ਕੇ ਭੰਨ ਤੋੜ ਕੀਤੀ ਆ।
ਫਿਰ ਹੁਣ ਇਹਨਾਂ ਨੇ ਪਰਚਾ ਜੀ ਕੱਲ੍ਹ ਦਿੱਤਾ ਉਹਦਾ, ਹੁਣ ਮੰਨ ਲਓ ਵੀ ਹੁਣ ਝੂਠ ਦਾ ਤਾਂ ਤੁਹਾਨੂੰ ਪਤਾ ਹੀ ਪੈਰ ਨਹੀਂ ਹੁੰਦੇ, ਉਹ ਵੀ ਰੱਦ ਹੋ ਗਿਆ। ਤੇ ਬਾਕੀ ਹੁਣ ਆਹ ਸਾਡੀ ਕੋਈ ਸੁਣਵਾਈ ਨਹੀਂ ਜੀ ਹੋ ਰਹੀ, ਤੇ ਬਾਕੀ ਇਹ factory ਦਾ ਹੀ ਪੱਖ ਪੂਰਿਆ ਜਾ ਰਿਹਾ। ਤੇ ਬਾਕੀ ਹੁਣ ਜੇ ਇਹ ਇਦਾਂ ਹੀ ਕਰਦੇ ਨੇ ਤਾਂ ਬਾਕੀ ਹੁਣ ਇਹਨਾਂ ਦਾ ਰਿਜ਼ਲਟ ਆਇਆ ਜਾਣਾ ਜੀ ਚਾਰ ਤਰੀਕ ਨੂੰ।
ਹੂੰ ਸੋ ਬਿਲਕੁਲ, ਤੇ ਸਰਪੰਚ ਸਾਹਿਬ, ਵੋਟਾਂ ਦਾ bycott ਤਾਂ ਕਰਤਾ, ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਇੱਥੇ ਬੋੜੇ ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹੀ ਹੋ ਗਿਆ ਨਾ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਭਾਈ, ਤੁਸੀਂ ਨਹੀਂ ਪਾਉਂਗੇ, ਹੋਰ ਪਿੰਡਾਂ ਨਾਲ ਪਾਤੀਆਂ। ਲੋਕ ਲੋਕਾਂ ਨਾਲ ਥੋੜ੍ਹੀ ਖੜਦੇ ਆ, ਲੋਕ ਤਾਂ ਆਪਣਾ ਦੇਖਦੇ ਆ। ਤੁਸੀਂ ਨੇ ਤੁਹਾਡਾ ਠੀਕ ਹੈ, ਤੁਹਾਡੇ ਪਿੰਡਾਂ ਨਾਲ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ।
ਫਰਕ ਬੇਸ਼ੱਕ ਹੈ ਨਾ ਬਾਬਾ ਜੀ, ਇੱਕ ਪਾਸੇ ਤਾਂ ਦਵਾਈ ਦਿੰਦੇ ਨੇ ਵੀ ਸਾਡਾ ਜਿਹੜਾ ਇੰਡੀਆ ਦਾ ਸੰਵਿਧਾਨ ਹੈ, ਇਹ ਸਭ ਤੋਂ ਵੱਡਾ ਲੋਕਤੰਤਰ ਹੈ ਦੁਨੀਆ ਵਿੱਚ। ਜਦ ਲੋਕਾਂ ਦੀ ਕੋਈ ਸੁਣਵਾਈ ਨਹੀਂ, ਲੋਕ bycott ਕਰ ਰਹੇ ਨੇ, ਇਹ ਤੋਂ ਵੱਡੀ ਚਪੇੜ ਕੀ ਹੋ ਜੂ ਗਵਰਨਮੈਂਟ ਦੇ ਮੂੰਹ ਤੇ?
ਹੂੰ
ਸਾਡੇ ਪਿੰਡ ਵਿੱਚੋਂ ਦੇਖੋ ਇੰਨੀ ਵੋਟ ਹੈ ਜਿਹਦੇ ਚੋਂ ਤਿੰਨ ਵੋਟਾਂ ਭੁਗਤੀਆਂ। ਖਿਰਨੀਆਂ ਪਿੰਡ ਹੈ ਜੀ, ਪੰਜ ਸੱਤ ਵੋਟਾਂ ਭੁਗਤੀਆਂ। taprian ਪਿੰਡ ਹੈ, ਜ਼ੀਰੋ ਆਈ ਹੈ ਜੀ।
ਇਹ ਤਿੰਨ ਵੈਸੇ ਮਜ਼ਾਕ ਕਰਨ ਨੂੰ ਪਵਾਤੀਆਂ ਤੁਸੀਂ ਆਪ ਹੀ ਕਿ ਕੋਈ ਵੈਸੇ ਭੁਗਤ ਗਏ ਭਾਈ?
ਨਹੀਂ, ਕੋਈ ਭੁਗਤ ਗਈ ਵਿੱਚ ਕੋਈ ਨਹੀਂ ਹੁੰਦਾ ਹੀ ਹੈ ਪਿੰਡਾਂ ਵਿੱਚ ਮਾੜਾ ਮੋਟਾ ਜੀ।
ਅੱਛਾ ਜੀ।
ਹਾਂਜੀ, ਅਸੀਂ ਆਪਣੀ ਭਾਈ।
ਪਰ ਫੇਰ ਵੀ ਅਠਾਰਾਂ ਸੌ ਚੋਂ ਤਿੰਨ ਹੈ।
ਹਾਂਜੀ, ਅਠਾਰਾਂ ਸੌ ਵਿੱਚੋਂ ਤਿੰਨ।
ਹੂੰ
ਨਾਲੇ ਬਾਕੀ ਇਹ ਤਿੰਨ ਪਿੰਡ ਨਹੀਂ ਜੀ, ਇੱਥੇ ਆਲੇ ਦੁਆਲੇ ਦਸ ਪਿੰਡਾਂ ਦੀ ਰਿਪੋਰਟ ਕਢਾਓ, ਉੱਥੇ ਪੰਜਾਹ ਪਰਸੈਂਟ ਵੀ ਵੋਟ ਨਹੀਂ ਪਈ। ਸਾਰੇ ਪਿੰਡ ਆਲੇ ਦੁਆਲੇ ਨਾਰਾਜ਼ ਨੇ ਇਹਨਾਂ ਤੋਂ। ਜੇ ਅਸੀਂ ਕੁਛ ਉਹਨਾਂ ਨੂੰ ਕਹਿੰਦੇ ਵੀ ਤੁਸੀਂ bycott ਕਰ ਦਿਓ, ਸ਼ਾਇਦ ਇਹ ਦਸ ਪਿੰਡ bycott ਕਰਦੇ।
ਹੂੰ ਹੂੰ
ਅਸੀਂ ਕਿਸੇ ਨੂੰ ਆਪ ਜਾ ਕੇ ਨਹੀਂ ਕਿਹਾ। ਇਹ ਸਾਡੇ ਪਿੰਡ ਚਲੋ ਮੇਨ ਨੇੜੇ ਨੇ ਸਾਡੇ, ਆਪਸੀ ਇੱਕੋ ਪਿੰਡ ਆ ਮੰਨੋ ਤਿੰਨਾਂ ਦਾ, ਇਹ ਤਿੰਨਾਂ ਨੇ bycott ਕੀਤਾ ਜੀ।
ਜੀ। ਤਾਂ ਵਰਲਡ ਰਿਕਾਰਡ ਗਿਨੀਜ਼ ਬੁੱਕ ਵਾਲਿਆਂ ਨੂੰ ਨੀ ਬੁਲਾਇਆ ਜੀ ਅੱਜ, ਵਰਲਡ ਅੱਜ ਵਰਲਡ ਰਿਕਾਰਡ ਕਾਇਮ ਕੀਤਾ ਜੀ ਤੁਸੀਂ। ਹਾਂਜੀ ਹਾਂਜੀ ਬਾਈ ਜੀ, ਤੁਹਾਡੇ ਤੇ ਪਰਚਾ ਹੋਇਆ?
ਨਹੀਂ ਨਹੀਂ ਮਿਲਦਾ ਨਹੀਂ।
ਹਾਂਜੀ,
ਕਾ- ਕਾਹਦਾ ਪਰਚਾ ਕਰਵਾਇਆ?
ਪਰਚਾ ਜੀ ਕਹਿੰਦੇ ਵੀ factory ਲਾਉਣ ਦੋ ਸਾਨੂੰ। ਪਰਚਾ ਤਾਂ ਇਸੇ ਚੀਜ਼ ਦਾ ਵੀ ਅਸੀਂ ਜੇ ਅਸੀਂ ਬੋਲਦੇ ਹਾਂ ਤਾਂ ਸਾਡੀ ਆਵਾਜ਼ ਨੂੰ ਦਬਾਇਆ ਜਾਊਗਾ, ਉਹਦੇ ਕਰਕੇ ਪਰਚਾ ਕਰਤਾ। ਕੋਈ ਵੀ ਬੋਲੂਗਾ ਤੇ ਪਰਚਾ ਹੋਣਾ ਜੀ। ਜਦੋਂ
ਅੱਜ ਜਿਹੜਾ ਆ ਵਰਲਡ ਰਿਕਾਰਡ ਤੁਸੀਂ ਕਾਇਮ ਕੀਤਾ, ਗਿਨੀਜ਼ ਵਾਲਿਆਂ ਨੂੰ ਬੁਲਾਇਆ ਇੱਥੇ?
ਵੀਰ ਜੀ ਵਰਲਡ ਰਿਕਾਰਡ ਤਾਂ ਮੇਰੇ ਖਿਆਲ ਆਉਣ ਵਾਲੇ ਸਮੇਂ 'ਚ ਜਿਹੜੀ ਐਮ ਐਲ ਏ election ਆਉਣੀ ਆ ਉਹਦੇ 'ਚ ਆਪ ਹੀ ਹੋ ਜਾਣਾ ਜੀ। ਤੁਸੀਂ ਦੇਖ ਲੈਣਾ, ਦੋ ਸਾਲ ਹੋਏ ਨੇ, ਪਹਿਲੀ ਸਰਕਾਰ ਹੋਣੀ ਹੈ ਜਿਹਦੇ ਵਿੱਚ ਆਹ ਕੁਛ ਹੋ ਰਿਹਾ। ਮੁੱਖ ਮੰਤਰੀ ਕਹਿੰਦਾ ਮੇਰੇ ਨਾਲ ਤਾਂ ਸੱਥਾਂ 'ਚ ਸਰਕਾਰ ਚੱਲੂ, ਮੇਰੇ ਨਾਲ ਕੋਈ ਸਿਕਿਉਰਿਟੀ ਨਹੀਂ ਹੋਊਗੀ। ਤੁਸੀਂ ਦੇਖਦੇ ਹੋ ਵੀ ਕਿਤੇ ਇਹੋ ਜਿਹਾ ਹੋਇਆ ਜਿੱਥੇ ਜੇ ਸਮਰਾਲੇ ਸੀ ਐਮ ਸਾਹਿਬ ਨੇ ਆਉਣਾ ਸੀਗਾ, ਸਾਡੇ ਆਲੇ ਦੁਆਲੇ ਟਿੱਪਰ ਲਾਤੇ ਵੀ factory ਵਾਲੇ ਆ ਕੇ ਕਿਤੇ ਮੈਨੂੰ ਆਏ ਨਾ ਕਰ ਦੇਣ। ਉੱਧਰ ਸਾਨੂੰ ਪੁੱਛੀ ਜਾਣ ਤੁਸੀਂ ਕਿੱਥੇ ਹੋ, ਕੀ ਕਰਦੇ ਹੋ। ਉਹ ਸੀਗਾ ਜੀ ਅਸੀਂ ਧਰਨੇ 'ਚ ਬੈਠੇ ਹਾਂ, ਅਸੀਂ ਨਹੀਂ ਆਉਣਾ। ਮਤਲਬ ਪ੍ਰਸ਼ਾਸਨ ਨੂੰ ਇੰਨਾ ਡਰ ਆ। ਦੇਖੋ ਜੇ ਸਰਕਾਰ ਸਹੀ ਚੱਲਦੀ ਹੋਵੇ, ਸਹੀ ਕੰਮ ਕਰਦੀ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਬੰਦਾ ਕੋਈ ਉਹਦਾ ਵਿਰੋਧ ਕਰੂਗਾ। ਜਦੋਂ ਕਿ ਪਹਿਲਾਂ ਬਿਨਾਂ ਸਿਕਿਉਰਿਟੀ ਤੋਂ ਫਿਰਦੇ ਸੀ, ਹੁਣ ਇੰਨੀ ਸਿਕਿਉਰਿਟੀ ਆ। ਮਤਲਬ ਇਹ ਕਹਿੰਦੇ ਬਾਦਲਾਂ ਕੋਲ ਸਿਕਿਉਰਿਟੀ ਆ ਜਾਂ ਕਾਂਗਰਸ ਕੋਲ ਆ, ਮੈਂ ਕਹਿੰਦਾ ਸਾਰਿਆਂ ਦੇ ਹੱਦਾਂ ਪਾਰ ਕਰਤੀਆਂ ਇਹਨਾਂ ਨੇ। ਬਾਕੀ ਆਉਣ ਵਾਲੇ ਟਾਈਮ 'ਚ ਵਰਲਡ ਰਿਕਾਰਡ ਟੁੱਟ ਜਾਣਾ ਇਹਦਾ। ਤੁਸੀਂ ਕਹਿੰਦੇ ਗਿਨੀਜ਼ ਬੁੱਕ 'ਚ ਨਾਂ ਆਊਗਾ ਵੀ ਪਹਿਲੀ ਵਾਰ ਸਰਕਾਰ ਬਣੀ ਸੀ ਜਿੱਥੇ ਵੋਟਾਂ ਭੁਗਤੀਆਂ ਹੀ ਨਹੀਂ। ਇੱਦਾਂ ਦੇ ਪਿੰਡ ਹੋਣਗੇ, ਕਿਉਂਕਿ ਇੱਕ ਇਹ factory ਜਿਹੜੀ ਕੈਂਸਰ ਵੰਡਣ ਵਾਲੀ factory ਲਾ ਰਹੇ ਨੇ, ਇਹ ਇੱਦਾਂ ਦੀ ਪੰਤਾਲੀ ਕਹਿੰਦੇ ਆ ਵੀ ਆਪਾਂ ਗਿਫਟ ਕਰਨੀ ਆ ਪੰਜਾਬ ਨੂੰ, ਕਿਉਂਕਿ ਅਸੀਂ ਪੰਜਾਬ ਦੇ ਲੋਕ ਆ ਜਿਹੜੇ ਬੋਲਦੇ ਆ, ਆਪਣੀ ਆਵਾਜ਼ ਉਠਾਉਂਦੇ ਆ। ਇਹੀ ਲੋਕ ਵੀ ਇਹਨਾਂ ਦੀ ਕੁਛ ਬਾਹਰ ਭੇਜ ਦਈਏ, ਕਿ ਜਿਹੜੇ ਇੱਥੇ ਹੈਗੇ ਇਹਨੂੰ ਖਤਮ ਕਰ ਦਈਏ, ਕਾਰਪੋਰੇਟ ਘਰਾਣਿਆਂ ਨੂੰ ਫਿਰ ਸਾਰਾ ਪੰਜਾਬ ਦੇ ਦੇਣਾ, ਫਿਰ ਪਿੱਛੇ ਕੀ ਰਹਿਣਾ ਜੀ।
ਹੂੰ ਸੋ ਬਿਲਕੁਲ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਪਿੰਡ ਵਾਸੀ ਇਹ ਇਕੱਠੇ ਹੋਏ ਪਏ ਨੇ। ਬਾਪੂ ਜੀ, ਕਦੇ ਦੇਖਿਆ ਹੈ ਵੋਟ ਹੁਣ ਤੱਕ ਇਸ ਤਰ੍ਹਾਂ ਪਈ ਹੈ ਜੀ ਕਦੇ?
ਅਸੀਂ ਤਾਂ ਜੀ ਕਦੇ ਨਹੀਂ ਦੇਖਿਆ।
ਅੱਛਾ।
ਵੋਟ ਪਾਉਣੀ ਆ ਹਰੇ ਹਰ ਸਾਲੇ ਪਾਉਣੇ ਆ।
ਤੇ
ਆਹ ਤਾਂ ਕਮੇ ਨਹੀਂ ਮਿਲਦਾ ਕਿ ਵੀ ਕੋਈ ਗਿਆ ਹੀ ਨਹੀਂ ਉੱਤੇ।
ਅੱਛਾ ਜੀ।
ਹਾਂ, ਜਾਣੀ ਅਸੀਂ ਜਿਉਂਦੇ ਮਾਰਤੇ ਜੇ ਅਸਲੀ ਪੁੱਛਦੇ ਹੋ, ਮਰੇ ਦੀ ਜੋ ਵੋਟ ਖਤਮ ਹੁੰਦੀ ਹੈ, ਅਸੀਂ ਵੋਟ ਨਹੀਂ ਪਾ ਸਕੇ।
ਜਿਉਂਦੇ ਮਾਰ।
ਇਹ ਗੱਲ ਬਹੁਤ ਵੱਡੀ ਕਹੀ।
ਹਾਂ ਹਾਂ, ਇਹ ਜਿਉਂਦੇ ਮਾਰੇ ਆ ਅਸੀਂ, ਜਿਹੜੇ ਮਰ ਗਏ ਉਹਨਾਂ ਦੀ ਵੋਟ ਖਤਮ ਹੋ ਗਈ, ਸਾਡਾ ਪਿੰਡੇ ਮਾਰਤਾ। ਸਭ ਲਾ ਲਓ, ਇਹੋ ਜਿਹੀ ਗੌਰਮੈਂਟ ਆ ਸਾਡੀ ਇਹ, ਹੈਨਾ। ਇਹਦਾ ਨਾਟਕ ਹੀ ਨੇ, ਨਾਟਕ ਬਣਾ ਲੈਂਦੇ ਨੇ, ਗਾਹਾਂ ਚੱਲ ਪੈਂਦੇ ਨੇ। ਇਹਨਾਂ ਨੂੰ ਕੀ ਆ, ਮੰਨ ਲਓ ਮੁੱਖ ਮੰਤਰੀ ਬਣ ਗਏ, ਆਪਣੇ ਮੌਜਾਂ ਮੌਜਾਂ ਕਰਦੇ ਨੇ ਕੁਰਸੀਆਂ ਲੈ ਕੇ, ਸਾਡਾ ਕੋਈ ਸਹਾਰਾ ਨਹੀਂ ਲੈਂਦਾ ਇੱਥੇ। ਇਹ ਸੋਚ ਕੇ ਦੇਖ ਲਓ।
ਲੋਕ ਲੋਕਾਂ ਨਾਲ ਕਿਉਂ ਨਹੀਂ ਖੜ ਰਹੇ ਜੀ? ਲੋਕਾਂ ਲੋਕ ਵੀ ਹੁਣ ਜਿਸ ਤਰ੍ਹਾਂ ਤੁਸੀਂ ਏਕਾ ਕੀਤਾ ਦਿਖਾ ਦਿੱਤਾ, ਹੁਣ ਬਹੁਤ ਸਾਰੇ ਲੋਕ ਉਹਨਾਂ ਨੂੰ ਇਹ ਨਹੀਂ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਭਾਈ ਇੱਕ ਪਿੰਡ ਮਰਨ ਲੱਗਿਆ ਤਾਂ ਕੱਲ੍ਹ ਨੂੰ ਵਾਰੀ ਸਾਡੇ ਤੇ ਵੀ ਆਉਣੀ। ਅਗਲਾ ਕਹਿੰਦਾ ਯਾਰ ਮੇਰੇ ਟੀਪਰ ਚੱਲਦੇ ਆ, ਆਪਾਂ ਨਾਲ ਦਸ ਬੰਦੇ ਇਕੱਠੇ ਕਰਕੇ ਲਾ ਦਈਏ।
ਇਹ ਤਾਂ ਜੀ ਗੱਲ ਹੋਰ ਹੈ, ਇਹਦਾ ਘਰ ਦਾ ਘਰ ਨਾਲ ਨਹੀਂ ਰਲਦਾ। ਇਹ ਤਾਂ ਗੱਲ ਕਰੋ, ਸਾਡਾ ਪਿੰਡ ਇੱਕ ਹੋ ਗਿਆ, ਜੇ ਇੱਕ ਘਰ ਦੇ ਮੈਂਬਰ ਨਹੀਂ ਇਕੱਠੇ ਹੋ ਸਕਦੇ, ਕਦੇ ਨਹੀਂ ਹੁੰਦੇ। ਦੇਖ ਲਓ, ਹੁਣ ਤਿੰਨ ਪਿੰਡ ਇਕੱਠੇ ਹੋ ਗਏ, ਇੱਕ ਆਪਣੇ ਆਪਣੇ ਘਰ ਦੇ ਮੈਂਬਰ ਨਹੀਂ ਇਕੱਠੇ ਹੋ ਸਕਦੇ। ਜੇ ਕਹੀਏ ਇੱਥੇ ਪਾਉਣੀ ਆ, ਉਹ ਕਹੂ ਮੈਂ ਤਾਂ ਉੱਧਰ ਪਾਉਣੀ ਆ, ਤੈਂ ਉੱਧਰ ਪਾਉਣੀ ਆ। ਹੈਂ, ਜਮਾਂ ਹੀ ਅੰਦਰ ਹੀ ਬੈਠੇ ਨੇ, ਕੋਈ ਬਾਹਰ ਨਹੀਂ ਨਿਕਲਿਆ। ਇੱਥੇ ਬੈਠੇ ਆ ਧਰਨੇ ਤੇ, ਇੱਥੇ ਪ੍ਰਸ਼ਾਦਾ ਛਕਿਆ, ਇਹ ਲੋਚ ਇੱਥੇ ਸਭ ਕੁਝ, ਪਾਣੀ ਤਾਂ ਨਹੀਂ ਇੱਥੇ ਪੀਂਦੇ ਆ। ਇੱਕ ਮਹੀਨਾ ਹੋ ਗਿਆ, ਸੋਚ ਲਓ, ਆਏ ਥੱਲੇ ਬੈਠੇ ਆ।
ਜਗਦੀਪ ਭਾਈ, ਇੱਕ ਮਹੀਨੇ ਚਾਰ ਰਿਜ਼ਲਟ ਆ ਗਿਆ, ਇੱਕ ਮਹੀਨੇ ਚਾਰ ਰਿਜ਼ਲਟ ਆ ਗਿਆ ਕਿ ਪੰਜਾਬ ਦੇ ਵਿੱਚ ਇਸ ਟਾਈਮ ਦਸ ਪਿੰਡਾਂ ਨੇ bycott ਕੀਤਾ ਸੀ। ਦਸ ਪਿੰਡਾਂ ਦੇ ਹੀ ਤਕਰੀਬਨ ਲਗਭਗ ਵੋਟ ਜਿਹੜੀ ਹੈ ਇਹੀ ਇਹੀ ਗਿਣਤੀ ਆ, ਕਿਤੇ ਪੰਜ ਚਾਰ ਵੋਟਾਂ, ਕਿਤੇ ਦਸ ਵੋਟਾਂ ਐਂ ਪਈਆਂ ਨੇ, ਚਾਹੇ ਉਹ ਘੁੰਗਰਾਲੀ ਰਾਜਪੂਤਾ ਹੋਵੇ, ਚਾਹੇ ਖਾੜਾ ਹੋਵੇ ਜਾਂ ਹੋਰ ਦੂਜੇ ਪਿੰਡ ਹੈਗੇ ਨੇ। ਸੋ ਉਹਨਾਂ ਦੇ ਵਿੱਚ ਆਹੀ ਰਿਜ਼ਲਟ ਆਇਆ, ਜਾਂ ਵੋਟ ਪਰਸੈਂਟੇਜ ਜਿਹੜੀ ਆਲੇ ਦੁਆਲੇ ਦੇ ਪਿੰਡਾਂ ਦੀ ਉਹਨਾਂ ਦੀ ਘਟੀ ਆ। ਜੇ ਅਗਰ ਇਹ ਧਰਨੇ ਜਾਂ ਇਹ ਫੈਕਟਰੀਆਂ ਜਿਹੜੀਆਂ ਤਰਤਾਲੀ ਇਹ ਲਾਉਣੀਆਂ ਨੇ, ਜੇ ਪੰਜਾਬ 'ਚ ਲਾਉਣ ਲੱਗੇ ਤੇ ਲਾਗੇ ਤੇਰੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾ 'ਚ ਇਹਨਾਂ ਨੂੰ ਵੋਟਾਂ ਵਾਲਾ ਵੀ ਨਹੀਂ ਲੱਭਣਾ ਬੰਦਾ, ਸਾਰੇ bycott ਕਰਨਗੇ ਹਰ ਪਾਰਟੀ ਨੂੰ। ਫਿਰ ਇਹ ਚੀਜ਼ਾਂ ਵੱਧਦੀਆਂ ਜਾਣੀਆਂ, ਰੋਹ ਗੁੱਸਾ ਵੱਧਦਾ ਜਾ ਰਿਹਾ ਪੰਜਾਬੀਆਂ 'ਚ। ਜੇ ਹੁਣ ਇਹ ਗੱਲ ਕਹਿਣ ਵੀ ਕਿਸੇ ਤਰੀਕੇ ਨਾਲ ਅਸੀਂ ਦਵਾ ਦਈਏ, ਸਾਡੇ ਕੋਲ ਤਾਂ ਚਾਰ ਪੰਜ ਲਟੇਰੇ ਆ ਜਾਂਦੇ ਨੇ ਜਿਨ੍ਹਾਂ 'ਚੋਂ ਇੱਕ ਚੁਣਨਾ ਹੁੰਦਾ ਤੁਸੀਂ ਕਿਸੇ 'ਚੋਂ। ਸੋ ਅਸੀਂ ਤਾਂ ਆ ਦੂਸਰੀ ਗੱਲ ਜਦ ਅਸੀਂ ਖੁਸ਼ੀ ਮਨਾਉਂਦੇ ਆ, ਅਸੀਂ ਜੂਨ ਮਹੀਨੇ ਦੇ ਵਿੱਚ ਇਹਨਾਂ ਦੇ ਕੋਈ ਭਾਗੀਦਾਰ ਨਹੀਂ ਬਣੇ। ਨਾ ਹੁਣ ਅਸੀਂ ਭੰਗੜਿਆਂ ਦੇ ਵਿੱਚ ਹੋਵਾਂਗੇ, ਨਾ ਅਸੀਂ ਲੱਡੂਆਂ ਵੰਡਣ ਵਾਲਿਆਂ 'ਚ ਹੋਵਾਂਗੇ, ਨਾ ਹਾਰ ਪਾਉਣੇ ਵਾਲਿਆਂ 'ਚ ਹੋਵਾਂਗੇ। ਜਿਹੜੇ ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਤਰੀਕ ਨੂੰ ਜਿਹਨੇ ਜਿੱਤਣਾ ਉਹਨੇ ਖੁਸ਼ੀ ਮਨਾਉਣੀ ਆ। ਤੇ ਕੀ ਆਹ ਦਿਨ ਖੁਸ਼ੀਆਂ ਦੇ ਹੁੰਦੇ ਨੇ? ਆਪਾਂ ਸਾਰਿਆਂ ਨੂੰ ਪਤਾ ਵੀ ਕਿਹੜੇ ਦਿਨ ਚੱਲਦੇ ਨੇ, ਤੇ ਜੂਨ ਮਹੀਨੇ ਦੇ ਵਿੱਚ ਸਾਡੇ ਦਿਲਾਂ ਦੇ ਵਿੱਚ ਕਿੰਨਾ ਰੋਹ ਹੁੰਦਾ, ਕਿੰਨਾ ਗੁੱਸਾ ਹੁੰਦਾ ਤੇ ਕਿੰਨਾ ਸਾਡੇ 'ਚ ਨਮੋਸ਼ੀ ਹੁੰਦੀ ਆ, ਉਦਾਸੀ ਹੁੰਦੀ ਆ ਵੀ ਸਾਡੇ ਨਾਲ ਹਰਿਮੰਦਰ ਸਾਹਿਬ ਕੀ ਹਾਲਾਤ ਕੀਤੇ ਆ। ਤੇ ਇਹ ਲੋਕ ਦੇਖੋ ਤੁਹਾਡੇ ਸਾਹਮਣੇ ਚਾਰ ਤਰੀਕ ਨੂੰ ਭੰਗੜੇ ਪਾਉਣਗੇ, ਪਰ ਅਸੀਂ ਇੱਥੇ ਨਾਮ ਸਿਮਰਨ ਕਰਦੇ ਹੋਵਾਂਗੇ। ਅਸੀਂ ਲੋਕਾਂ ਦਾ ਲੋਕਤੰਤਰ ਨੂੰ ਬਚਾ ਰਹੇ ਹਾਂ, ਅਸੀਂ ਉਹ ਪੰਜਾਬੀਅਤ ਨੂੰ ਬਚਾ ਰਹੇ ਹਾਂ। ਅਸੀਂ ਇੱਥੇ ਬੈਠ ਕੇ ਧੁੱਪਾਂ ਬੈਠ ਕੇ ਗਰਮੀ 'ਚ ਸੜ ਕੇ ਇੱਥੇ ਪਾਠ ਕਰਦੇ ਹੋਵਾਂਗੇ ਉਹ ਚਾਰ ਤਰੀਕ ਨੂੰ ਤੇ ਛੇ ਤਰੀਕ ਨੂੰ, ਜਦੋਂ ਇਹ ਲੋਕਤੰਤਰ ਦੇ ਉੱਤੇ ਪੂਰਾ ਮਜ਼ਾਕ ਬਣਾਉਂਦੇ ਹੋਣਗੇ, ਪੂਰਾ ਦੇਸ਼ ਇੱਕ ਪਾਸੇ ਹੋਊਗਾ, ਨੱਚਦਾ ਹੋਊਗਾ, ਟੱਪਦਾ ਹੋਊਗਾ, ਪਰ ਅਸੀਂ ਆਪਣੇ ਹਰਿਮੰਦਰ ਸਾਹਿਬ ਦੀ ਉਸ ਹੋਈ ਘਟਨਾ ਨੂੰ ਯਾਦ ਕਰਦੇ ਹਾਂ, ਇੱਥੇ ਪਾਠ ਕਰਦੇ ਹੋਵਾਂਗੇ ਜੀ।
ਸੋ ਮਾੜੇ ਲੀਡਰ ਜਦੋਂ ਆ ਜਾਣ ਤਾਂ ਫਿਰ ਮਹੀਨਾ ਜੂਨ ਦਾ ਇੱਕ ਉੱਤੋਂ ਤੁਹਾਡੀ ਜੂਨ ਖਰਾਬ ਕਰਤੀ ਜਿਨ੍ਹਾਂ ਨੇ।
ਹਾਂਜੀ ਹਾਂ, ਇਹ ਤਾਂ ਹੈ ਉਹ ਫਿਰ ਜੂਨ ਖਰਾਬ ਕਰ ਦਿੱਤੀ, ਐਦੋਂ ਹੋਰ ਕੀ ਹੁੰਦਾ। ਅਸੀਂ ਸਾਡੇ ਨਾ ਕੋਈ ਕੰਮ ਕਰ ਸਕਦਾ, ਜਿਹੜੇ ਆਉਂਦੇ ਇੱਥੇ ਹੀ ਆਉਂਦੇ ਆ ਸਾਰੇ।
ਅਜੇ ਡੰਗਰ ਵੀ ਆਜ਼ਾਦ ਹੁੰਦੇ ਆ ਜੀ।
ਡੰਗਰ ਆਜ਼ਾਦ ਹੁੰਦੇ ਨੇ, ਆਪਣੇ ਉਹ ਵੀ ਆਪਣੇ ਖੁੱਲ੍ਹ ਕੇ ਜਾਂਦੇ ਨੇ, ਪਰ ਸਾਡਾ ਕੋਈ ਖੁੱਲ੍ਹ ਨਹੀਂ ਹੈ। ਸਾਡੇ ਤਾਂ ਇੱਕ ਤਾਂ ਬੰਨੇ ਬੈਠੇ ਆ, ਹੁਣ ਉੱਥੇ ਧਰਨਾ ਲਾਇਆ ਤਾਂ ਸਾਨੂੰ ਸਾਡੀਆਂ ਬੁੜੀਆਂ ਰੋਟੀ ਵੀ ਨਹੀਂ ਖਾਣ ਤੇ ਮਾਈਆਂ ਨੂੰ, ਜਦ ਡੰਡੇ ਫੇਰੇ ਸਾਡੇ। ਇਹ ਗੱਲ ਆ ਕੋਈ? ਹਾਂਜੀ, ਉੱਥੇ ਲਾਇਆ ਤਾਂ ਆਪਣੇ ਤੇਰੇ ਜੀਟੀ ਰੋਡ ਤੇ ਸੜਕ ਤੇ ਹਾਂ ਹਾਂ ਜੀ, ਲੈ ਹੋਰ ਆ ਤੁਹਾਡੇ ਸਾਹਮਣੇ ਪੁੱਛ ਲਓ ਸਾਰਿਆਂ ਨੂੰ।
ਲਾਠੀ ਚਾਰਜ ਵੀ ਕੀਤਾ।
ਰੋਟੀਆਂ ਹੱਥਾਂ ਬੁੜੀਆਂ ਫਈਆਂ ਉੱਥੇ ਛਟਾਈਆਂ ਨੇ।
ਹਾਂਜੀ
ਹਾਂ
ਹਾਂਜੀ,
ਚਲ ਕੋਈ ਨਹੀਂ, ਤੁਸੀਂ
ਨਹੀਂ ਕੀ ਕੀਤਾ ਲਾਠੀ ਚਾਰਜ ਉਦੋਂ?
ਲਾਠੀ ਚਾਰਜ ਹਾਂਜੀ ਲਗਭਗ ਹੋ ਹੀ ਗਿਆ।
ਵਰਗਾ ਹੀ ਸੀਗਾ ਜੀ,
ਹਾਂ,
ਲਾਠੀ ਚਾਰਜ ਵਰਗਾ ਹੀ ਆ। ਟੈਂਟ ਦਬਾ ਦਬਾ ਖੋਲ ਕੇ ਸਿੱਟਣ ਲੱਗੇ ਜੀ ਉੱਤੇ ਵੀ
ਪ੍ਰਸ਼ਾਦਾ ਨਹੀਂ ਛਕਣ ਦਿੱਤਾ ਜੀ ਉਹਨਾਂ ਨੇ।
ਫਟਾਫਟ ਖੋਲਦਾ ਜੀ।
ਵੀ ਦਸ ਮਿੰਟ ਵੀ ਦਿੱਤੇ ਨਹੀਂ ਸਾਨੂੰ ਉੱਥੋਂ।
ਦਸ ਮਿੰਟ ਕਹਿੰਦੇ, ਦਸ ਮਿੰਟ ਨੇ ਤੁਹਾਡੇ ਕੋਲ, ਦਸ ਮਿੰਟ ਦੇ ਵਿੱਚ ਵਿੱਚ ਆਪਣਾ ਸਾਰਾ ਕੁਝ ਚੱਕ ਲਓ ਉਰੋਂ।
ਅੱਛਾ, ਇੱਕ ਇੱਕ
ਹੱਥਾਂ 'ਚ ਪ੍ਰਸ਼ਾਦੇ ਸੀਗੇ ਜੀ, ਪ੍ਰਸ਼ਾਦੇ ਵੀ ਨਹੀਂ ਛਕਣ ਦਿੱਤਾ ਜੀ।
ਹੱਥਾਂ ਤੇ ਪ੍ਰਸ਼ਾਦੇ ਫੜੇ ਜੀ ਮਾਈਆਂ ਦੇ।
ਬਾਈ ਤੁਸੀਂ ਵੋਟ ਹੀ ਨਹੀਂ ਪਾਈ, ਪਰ ਸਾਡੇ ਕੋਲ ਇੱਕ ਆਪਸ਼ਨ ਆ ਨੋਟਾ ਦਾ, ਨੋਟਾ ਨੂੰ ਕਰ ਸਕਦੇ ਸੀਗੇ।
ਜੀ। ਨਹੀਂ, ਨੋਟਾਂ ਨੂੰ ਜੇ ਦੱਬਦੇ ਤਾਂ ਇਹਦਾ ਮਤਲਬ ਅਸੀਂ ਉਹਨਾਂ ਬੰਦਿਆਂ ਨੂੰ ਰਿਜੈਕਟ ਕਰ ਰਹੇ ਹਾਂ, ਅਸੀਂ ਉਸ ਪਾਲਿਸੀ ਨੂੰ ਰਿਜੈਕਟ ਨਹੀਂ ਕਰ ਰਹੇ।
ਹਾਂ।
ਅਸੀਂ ਉਸ ਪਾਲਿਸੀ ਨੂੰ ਰਿਜੈਕਟ ਕੀਤਾ ਵੀ ਤੁਸੀਂ ਲੋਕਤੰਤਰ ਦੀ ਸਾਨੂੰ ਅਧਿਕਾਰ ਦੇ ਰਹੇ ਹੋ, ਫਿਰ ਉਹ ਵੀ ਤਾਂ ਸਾਡਾ ਅਧਿਕਾਰ ਹੀ ਸੀਗਾ ਕਿ ਅਸੀਂ ਨੋਟਾਂ ਨੂੰ ਕਰ ਲਈਏ ਵੀ ਸਾਨੂੰ ਆਹ ਬੰਦੇ ਨਹੀਂ ਪਸੰਦ ਜਿਹੜੇ ਤੁਸੀਂ ਖੜਾ ਕੀਤੇ ਨੇ। ਪਰ ਸਾਨੂੰ ਇਹ ਤੰਤਰ ਜਿਹੜਾ ਸਿਸਟਮ ਆ ਉਹ ਹੀ ਸਾਨੂੰ ਪਸੰਦ ਨਹੀਂ ਵੀ ਤੁਸੀਂ ਇਸ ਸਿਸਟਮ ਨਾਲ ਸਾਨੂੰ, ਜੇ ਤਾਂ ਤੁਸੀਂ ਜਿੱਤ ਕੇ ਸਾਡੇ ਰਾਹੀਂ ਜਾਂਦੇ ਹੋ, ਲੋਕਾਂ ਰਾਹੀਂ ਜਾਂਦੇ ਹੋ, ਲੋਕਾਂ ਲਈ ਫੈਸਲੇ ਕਰਦੇ ਹੋ, ਫਿਰ ਤੁਸੀਂ ਸਾਡੇ ਕਦੇ ਨਹੀਂ ਫੈਸਲੇ ਕਰਦੇ। ਸਾਡੇ ਵੋਟਾਂ ਤੋਂ ਪਹਿਲਾਂ ਨਾਲੇ ਐਦੋਂ ਵਧੀਆ ਮੌਕਾ ਕਿਹੜਾ ਹੋ ਸਕਦਾ ਸੀ ਬਾਈ ਜੀ? ਅੱਜ ਦੇ ਟਾਈਮ 'ਚ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਲੋਕਾਂ ਦੀਆਂ ਨਜਾਇਜ਼ ਮੰਗਾਂ ਵੀ ਪੂਰੀਆਂ ਜਾਂਦੀਆਂ ਨੇ। ਚਿੱਟਾ ਮੰਗਦਾ ਉਹਨੂੰ ਚਿੱਟਾ ਦਿੰਦੇ ਨੇ, ਫੀਮ ਮੰਗਦਾ ਉਹਨੂੰ ਫੀਮ ਦਿੰਦੇ ਨੇ, ਭੁੱਕੀ ਮੰਗਦਾ ਉਹਨੂੰ ਭੁੱਕੀ ਦਿੰਦੇ ਨੇ, ਸ਼ਰਾਬਾਂ ਦੇ ਪਿੰਡਾਂ 'ਚ ਸ਼ਰਾਬ ਵੰਡੀ ਜਾਂਦੀ ਆ। ਬਾਈ ਜੀ ਸਾਡੀ ਮੰਗ ਤਾਂ ਜਾਇਜ਼ ਸੀ, ਸਾਡੇ ਤਾਂ ਅਸੀਂ ਤਾਂ ਤੜਫ ਰਹੇ ਹਾਂ, ਅਸੀਂ ਤਾਂ ਮਰ ਰਹੇ ਹਾਂ, ਅਸੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਕਿੱਧਰ ਲੈ ਕੇ ਜਾਵਾਂਗੇ? ਜਿਹੜੇ ਹਾਲਾਤ ਬਣ ਚੁੱਕੇ ਨੇ ਬਾਬਾ ਦੱਸ ਨਹੀਂ ਸਕਦੇ। ਜੋ ਹਾਲਾਤ ਇੱਥੇ ਤੁਸੀਂ ਆ ਕੇ ਜੇਕਰ ਤੁਸੀਂ ਦਿਨ 'ਚ ਇੱਥੇ ਦੇਖੋ, ਲੋਕਾਂ ਦੇ ਬੀਬੀਆਂ ਭੈਣਾਂ ਨੂੰ ਰੋਂਦੀਆਂ ਹੁੰਦੀਆਂ ਨੇ, ਧੁੱਪਾਂ 'ਚ ਸੜਦੀਆਂ ਹੁੰਦੀਆਂ ਨੇ, ਪਿੰਡੇ ਮੱਚੇ ਹੁੰਦੇ ਨੇ, ਐਂ ਲੁਕਾਉਂਦੇ ਫਿਰਦੇ ਹੁੰਦੇ ਅਸੀਂ ਚਿਹਰੇ ਆਪਣੇ ਇੱਥੇ ਕਹਿ ਰਹੀ ਹੈ, ਪਰ ਉਹ ਨਾ ਇੱਥੇ ਪੱਖੇ ਚੱਲਦੇ ਨੇ, ਨਾ ਗਰਮੀਆਂ ਦੇ ਵਿੱਚ ਵੋਲਟੇਜ ਪੂਰੀ ਨਹੀਂ ਆਉਂਦੀ। ਸੋ ਇਸ 'ਚ ਇੱਥੇ ਬੈਠਣਾ ਕਿਤੇ ਸੌਖਾ ਨਹੀਂ ਪਿਆ। ਸੋ ਸਾਡੀ ਮਜਬੂਰੀ ਬਣੀ ਪਈ ਆ, ਅਸੀਂ ਇੱਕ ਮਹੀਨੇ ਤੋਂ ਝੁਲਸ ਰਹੇ ਹਾਂ ਇੱਥੇ। ਇਹ ਹਿਸਾਬ ਲਾ ਲਓ ਜਿਵੇਂ ਸਾਨੂੰ ਡੰਨ ਲੱਗਿਆ ਹੋਵੇ ਕਿਸੇ ਕਿਸਮ ਦਾ। ਆ ਇੱਕੋ ਵਿਅਕਤੀ ਜਿਹੜਾ ਸਾਡੇ ਪਿੰਡ ਦਾ ਹੀ ਬੰਦਾ, ਉਹਨੇ ਸਾਰੇ ਪਿੰਡ ਨੂੰ ਸਾਰੇ ਨੂੰ ਤੜਫਾਇਆ ਪਿਆ, ਮਰਚਾਇਆ ਪਿਆ। ਦੇਖੋ ਗਰੰਟੀ ਇਹ ਦਿੰਦਾ ਵੀ ਉਹ ਵਕਤ ਦੂਰ ਨਹੀਂ ਹੈਗਾ ਜਦੋਂ ਇਹਨੂੰ ਤੜਫ ਤੜਫਿਆ ਤੜਫੂਗਾ, ਇਹ ਮੱਚੂਗਾ ਇਹ।
ਸੋ ਬਿਲਕੁਲ ਇੱਕ ਪਿੰਡ ਦੇ ਵਿੱਚ ਕੈਮੀਕਲ factory ਜਿਹੜੀ ਲੱਗਣ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਉਹਦਾ ਵਿਰੋਧ ਲਗਾਤਾਰ ਹੁੰਦਾ ਹੈ, ਪਰ ਇਸ ਪਿੰਡ ਨੇ ਚੋਣਾਂ ਦਾ, ਵੋਟਾਂ ਦਾ bycott ਵੀ ਕਰਤਾ, ਪਰ ਨਾ ਪ੍ਰਸ਼ਾਸਨ ਨੇ ਸਾਰ ਲਈ, ਨਾ ਸਰਕਾਰਾਂ ਨੇ ਸਾਰ ਲਈ। ਸੋ ਹੁਣ ਇਹ ਕਹਿੰਦੇ ਆ ਵੀ ਇਹ ਤਾਂ ਇੱਕ ਜੀ ਟ੍ਰੇਲਰ ਹੈ, ਵਿਧਾਨ ਸਭਾ ਚੋਣਾਂ ਦੇ ਵਿੱਚ ਫਿਰ ਫਿਲਮ ਵੀ ਦਿਖਾਵਾਂਗੇ, ਨਹੀਂ ਉਸ ਤੋਂ ਪਹਿਲਾਂ ਪਹਿਲਾਂ ਸਾਡਾ ਹੱਲ ਕਰ ਦਿਓ, ਕਿਉਂਕਿ ਮੌਤ ਨਾਲੋਂ ਭੈੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਨੇ ਇਹ ਲੋਕ। ਸੋ ਇਹਨਾਂ ਦਾ ਕਹਿਣਾ ਵੀ ਜੇਕਰ ਲੋਕਤੰਤਰ ਦੀ ਗੱਲ ਕਰਦੇ ਆ, ਲੋਕਤੰਤਰ ਬਚਾਉਣ ਦੀ ਲੀਡਰ ਗੱਲ ਕਰਦੇ ਆ, ਤਾਂ ਜ਼ਰੂਰ ਲੋਕਾਂ ਦੀ ਸੁਣੀ ਜਾਵੇ। ਸੋਨੂ ਸੈਣੀ ਦੇ ਨਾਲ jagdeep singh thali, punjabi lok channel.